ਇਹ ਉਸ ਟਾਈਮ ਦਾ ਪਲਸਤਰ ਹੋਇਆ, ਅੱਜ ਪਝੱਤਰ ਸਾਲ ਹੋ ਗਏ ਆ।
ਹਾਂਜੀ। ਹਾਂਜੀ।
ਹੋ ਸਕਦਾ ਉਹਨਾਂ ਪਝੱਤਰ ਸਾਲਾਂ ਤੋਂ ਵੀ ਪਹਿਲਾਂ ਬਣਿਆ ਹੋਵੇ ਇਹ।
ਹਾਂਜੀ।
ਤੇ ਅੱਜ ਅੱਜ ਵੀ ਇਹਦੇ 'ਚ ਜਾਨ ਹੈਗੀ ਹੈ।
ਹਾਂਜੀ, ਬਿਲਕੁਲ। ਕਿੰਨਾ ਮੀਂਹ।
ਮਕਾਨਾਂ ਦੇ ਪਾਣੀ ਪਰਨਾਲਿਆਂ ਦਾ ਬਣਾ ਕੇ ਵਿੱਚ ਸਿੱਟ ਲੈਂਦੇ।
ਅੱਛਾ ਜੀ। ਆਪਣੇ ਪੂਰੇ ਕਬੀਲੇ ਦਾ ਪਾਣੀ ਤੇ ਸਟੋਰ ਕਰਕੇ ਰੱਖਦੇ ਸੀ, ਹਨਾ?
ਹਾਂਜੀ, ਸਟੋਰ ਕਰ ਲੈਂਦੇ। ਨਹੀਂ ਤਾਂ ਪਾਣੀ ਫਿਰ ਇਹਨਾਂ ਨੂੰ ਉਹ ਆਪਣੀ ਜਗ੍ਹਾ ਤੇ ਆਇਆ ਆਇਆ ਫਿਰ ਇੱਥੇ ਰੋਇਆ ਉਹ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂ, ਪੁਰਾਣੇ ਬਜ਼ੁਰਗ ਦੱਸਦੇ ਸੀ ਵੀ ਸੜਕ ਦਾ ਕਨੈਕਟੀਵਿਟੀ ਨਹੀਂ ਹੈ, ਉਹ ਅਗਰ ਪ੍ਰੋਪਰ ਹੋ ਜਾਏ ਫਿਰ।
ਹਾਂ, ਸੜਕਾਂ ਨਾਲ ਲਿੰਕ ਨਹੀਂ ਹੈਗੇ। ਹਾਂਜੀ। ਤੇ ਸਾਹਮਣੇ ਉਰਦੂ ਭਾਸ਼ਾ ਦੇ ਵਿੱਚ ਵੀ ਦੇਖੋ, ਤੁਸੀਂ ਦੇਖ ਸਕਦੇ ਲਿਖਿਆ ਹੋਇਆ ਆ। ਜਦੋਂ ਇਹਦੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਆਏ ਆ ਇੱਕ ਨਵਾਂ ਬਲੌਗ ਲੈ ਕੇ। ਅਸੀਂ ਪਿੰਡ ਆਏ ਆ ਦੇਹਰੀਆਂ। ਦੇਹਰੀਆਂ ਤੋਂ ਤਕਰੀਬਨ ਛੇ ਕਿਲੋਮੀਟਰ ਦੀ ਟਰੈਕ ਵਾ, ਜਿੱਥੇ ਪਿਛਲੇ ਬਲੌਗ ਦੇ ਵਿੱਚ ਦਿਖਾਇਆ ਸੀਗਾ ਕਿ ਪਹਾੜ ਦੇ ਉੱਪਰ ਮੁਸਲਮਾਨਾਂ ਦੀ ਜਗ੍ਹਾ ਸੀ, ਜਿਹੜੇ ਜਦੋਂ ਸੰਨ ਸੰਤਾਲੀ ਦੇ ਵਿੱਚ ਅਦਲਾ ਬਦਲੀ ਹੋਈ, ਉਹ ਆਪਣੇ ਘਰ ਛੱਡ ਗਏ ਸੀਗੇ। ਉਸੇ ਤਰ੍ਹਾਂ ਦਾ ਇੱਕ ਪਿੰਡ ਹੋਰ ਆ, ਉਹ ਪਿੰਡ ਵਸਿਆ ਸੀਗਾ। ਇਹ ਜੋ ਤੁਸੀਂ ਰਸਤਾ ਦੇਖ ਰਹੇ ਹੋ, ਇਹ ਦੇਰੀਆਂ ਪਿੰਡ ਤੋਂ ਵਿੱਚੋਂ ਨਿਕਲਦਾ ਜੀ। ਇਸ ਰਸਤੇ ਥਾਣੀ ਲੋਕੀ ਜਾਂਦੇ ਆ ਆਪਣੇ ਪਿੰਡ ਨੂੰ। ਸੋਚ ਵੀ ਨਹੀਂ ਸਕਦੇ ਕਿੱਦਾਂ ਸਰਵਾਈਵ ਕਰਦੇ ਹੋਣਗੇ। ਅਸੀਂ ਬਾਈਕ ਤੇ ਆਏ ਆ ਬਹੁਤ ਮੁਸ਼ਕਲ ਦੇ ਨਾਲ। ਮੇਰੇ ਨਾਲ ਜਿਹੜੇ ਅੰਕਲ ਜੀ ਆਏ ਸੀ, ਜਿੱਥੇ ਅਸੀਂ ਚੱਲੇ ਆ, ਇਹ ਉਹਨਾਂ ਦੇ ਘਰ ਵਾ। ਇੱਥੋਂ ਭਾਜੀ ਉਹਨਾਂ ਨੂੰ ਨਾਲ ਲੈਣਾ ਆ, ਫਿਰ ਅਸੀਂ ਜੰਗਲ ਦੇ ਵਿੱਚ ਉੱਪਰ ਜਾਣਾ, ਕਿਉਂਕਿ ਸਾਨੂੰ ਰਸਤਾ ਨਹੀਂ ਪਤਾ। ਅੰਕਲ ਹੋਣੀ ਹੈਗੇ ਤਾਂ ਇਸ ਪਿੰਡ ਦੇ ਹੀ ਆ, ਪਰ ਵੀਹ ਤੀਹ ਸਾਲ ਤੋਂ ਉਹ ਨਾਲ ਦੇ ਕਿਸੇ ਹੋਰ ਪਿੰਡ 'ਚ ਰਹਿੰਦੇ ਆ। ਇਹ ਸਾਹਮਣੇ ਦੇਖੋ, ਇਹ ਪਤਾ ਲੱਗਾ ਸੀ ਇਹ ਵੀ ਕੱਚਾ ਘਰ ਉਸੇ ਸਮੇਂ ਦਾ ਆ ਕਿ ਜਦੋਂ ਪੁਰਾਣੇ ਘਰ ਜਿਹੜੇ ਹੁੰਦੇ ਆ ਪਹਾੜਾਂ ਦੇ ਵਿੱਚ, ਉਹ ਕਿਸੇ ਤੱਕ ਕਿੰਨੇ ਮਜ਼ਬੂਤ ਹੁੰਦੇ, ਤੁਹਾਨੂੰ ਦਿਖਾਉਂਦੇ ਆ ਉਸੇ ਤਰ੍ਹਾਂ ਦਾ ਮਾਹੌਲ। ਹਾਂਜੀ।
ਆਜ਼ਾਦੀ ਤੋਂ ਬਾਅਦ ਇਹ ਜਿਹੜਾ ਘਰ ਹੈ ਨਾ, ਇਹਦੇ ਆਪੋਜੀਟ ਸਾਈਡ ਨਾ ਇਦਾਂ ਹੁੰਦਾ ਸੀ ਘਰ ਇਹਨਾਂ ਦਾ, ਇਹ ਇਦਾਂ ਨਾ ਇਦਾਂ ਹੁੰਦਾ ਪਾਣੀ ਚਾਹੀਦਾ ਇਦਾਂ ਹੋਣਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਮੇਰੇ ਹਿਸਾਬ ਉੱਤੇ ਖਾੜੀ ਸੀਗਾ ਉਹ, ਉਦੋਂ ਖਾੜੀ ਹੁੰਦਾ ਸੀ ਉੱਤੇ।
ਅੱਛਾ ਜੀ। ਅੱਛਾ ਜੀ। ਖਾੜੀ ਕੀ ਹੁੰਦਾ ਜੀ?
ਤੇ ਠੰਡੇ ਸਰਕੰਡਾ, ਖੜ ਕਹਿੰਦੇ ਖੜ ਉਹਨੂੰ ਸਾਡੇ।
ਸ- ਠੀਕ ਹੈ ਜੀ। ਓਕੇ ਜੀ।
ਉਹ ਸਰਕੰਡੇ ਦਾ ਮਕਾਨ ਬਣਿਆ ਹੋਇਆ ਸੀ, ਕਾਫੀ ਵੱਡਾ ਸੀ ਉਹ।
ਅੱਛਾ ਜੀ।
ਉਹ ਤੋਂ ਬਾਅਦ ਫਿਰ ਇਹਨਾਂ ਨੇ ਹੌਲੀ ਹੌਲੀ ਜਿੱਦਾਂ ਪਾਣੀ ਹੁਣ ਪਾਣੀ ਦੀ ਕੋਈ ਦਿੱਕਤ ਨਹੀਂ।
ਆ ਆ ਦੇਖੋ, ਜਿਹੜੀ ਰਸੋਈ ਆ ਹਜੇ ਤੱਕ ਵੀ ਪੁਰਾਣੇ ਸਟਾਈਲ ਦੀ ਆ।
ਹਾਂ, ਪੁਰਾਣੇ ਸਟਾਈਲ ਦੀ।
ਸਾਹਮਣੇ ਚੁੱਲ੍ਹਾ। ਇਹ ਹੁਣ ਹੈ ਨਹੀਂ ਅੰਕਲ ਜੀ, ਪਿੰਡਾਂ 'ਚ ਚੀਜ਼ਾਂ ਇਹ ਹੈ ਨਹੀਂ ਗੀਆਂ, ਇਹ ਪਹਾੜਾਂ 'ਚ ਹੀ ਰਹਿ ਗਈਆਂ ਬਸ।
ਪਿੰਡਾਂ 'ਚ ਕਿੱਥੇ ਰਹਿ ਗਈਆਂ ਇਹ, ਸਾਡੇ ਪਹਾੜਾਂ 'ਚ ਹੀ ਹੈ ਇਹ ਚੀਜ਼ਾਂ।
ਹਾਂ, ਪਹਾੜਾਂ 'ਚ ਰਹਿ ਗਈਆਂ। ਕਾਫੀ ਮਜ਼ਬੂਤ ਆ ਜੀ, ਹਨਾ ਜੀ?
ਬਹੁਤ ਮਜ਼ਬੂਤ ਹੈ। ਹੋਰ
ਕਦੇ ਪੱਥਰ ਦੇ ਬਣਦੇ ਹੋਣਗੇ,
ਪਹਾੜ 'ਚੋਂ ਨਿਕਲਦਾ ਇਹ।
ਇਹ ਪਹਾੜ 'ਚੋਂ ਨਿਕਲਦਾ ਨਾ ਜੀ।
ਹੂੰ ਆਹ ਕਿੱਲਾਂ ਲੱਗੀਆਂ ਨਾ, ਕਿੱਲਾਂ ਲਾ ਲਾ ਕੇ ਠੋਕੇ ਵਿੱਚ ਆ ਦੇਖੋ, ਆਹ ਕਿੱਲ ਦੀ ਟੋਕੀ।
ਠੀਕ ਹੈ ਜੀ।
Cutting cutting.
ਪਹਾੜਾਂ ਦੇ ਵਿੱਚ, ਜੰਗਲਾਂ ਦੇ ਵਿੱਚ ਇੱਦਾਂ ਰੱਖਦੇ ਜੀ ਪਾਣੀ ਠੰਡਾ ਰੱਖਣ ਵਾਸਤੇ। ਆ ਤੁਸੀਂ ਦੇਖ ਲਓ ਸਾਹਮਣੇ ਜਿਹੜਾ ਘਰ ਆ ਮਿੱਟੀ ਦਾ ਬਣਿਆ ਹੋਇਆ ਆ, ਉੱਪਰ ਪੱਚਰੇ ਲੱਗੇ ਹੋਏ ਆ ਪੱਥਰ ਦੇ, ਕਿੰਨਾ ਸੋਹਣਾ ਲੱਗਦਾ ਹੈ ਜੀ। ਇਹ ਵੀ ਪੁਰਾਣੇ ਸਮੇਂ ਦਾ ਘਰ ਵਾ। ਅਤੇ ਚੱਲਦੇ ਹਾਂ ਅੱਗੇ, ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ। ਸਾਡਾ ਟਰੈਕ ਹੋ ਗਿਆ ਜੀ ਸ਼ੁਰੂ, ਭਾਜੀ ਹੁਣੀ ਸਾਡੇ ਨਾਲ ਚੱਲੇ ਆ। ਆ ਤੁਸੀਂ ਰਸਤਾ ਦੇਖ ਲਓ, ਇਹ ਜਿਹਾ ਰਸਤਾ ਆ। ਇਹ ਉਹ ਪਿੰਡ ਆ ਜਿਹਨੂੰ ਪੱਕੀ ਸੜਕ ਨਹੀਂ ਆਉਂਦੀ, ਚੋਅ ਦੇ ਵਿੱਚ ਹੋ ਕੇ ਜਾਣਾ ਪੈਂਦਾ ਆ, ਬਹੁਤ ਮੁਸ਼ਕਲ ਆ। ਸਰਕਾਰ ਨੂੰ ਬੇਨਤੀ ਆ ਕਿ ਇਸ ਪਿੰਡ ਦਾ ਸੋਚਿਆ ਜਾਵੇ। ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਇੱਕ ਲਾਸਟ ਪਿੰਡ ਵਾ ਅਤੇ ਅੱਗੇ ਹਿਮਾਚਲ ਸ਼ੁਰੂ ਹੋ ਜਾਂਦਾ ਆ। ਅਤੇ ਇੱਥੋਂ ਦੀ ਜਾਵਾਂਗੇ ਰਸਤੇ ਥਾਣੀ। ਅੰਕਲ ਹੁਣੀ ਦੱਸ ਰਹੇ ਸੀਗੇ ਕਿ ਇੱਥੇ ਬਰਸਾਤ ਦੇ ਟਾਈਮ ਦੇ ਵਿੱਚ ਲੰਘਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਜੇ ਕੋਈ ਬਿਮਾਰ ਠਮਾਰ ਵੀ ਹੋ ਜਾਂਦਾ ਤਾਂ ਉਹਦੇ ਵਾਸਤੇ ਸਹੂਲਤ ਨਹੀਂ ਹੈਗੀ ਬਿਲਕੁਲ ਵੀ। ਅਤੇ ਚਲੋ ਚੱਲਦੇ ਹਾਂ ਜੀ। ਦੁੱਖ ਪਰੇਸ਼ਾਨੀਆਂ ਤਾਂ ਬਹੁਤ ਆ, ਜੰਗਲ ਜਿਹੜੇ 'ਚ ਰਹਿੰਦੇ ਆ ਲੋਕੀ, ਉਹਨਾਂ ਨੂੰ ਪਤਾ ਕਿ ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਆ। ਸਾਨੂੰ ਦੇਖਣ ਨੂੰ ਸਾਰਾ ਕੁਝ ਸੋਹਣਾ ਲੱਗਦਾ ਆ, ਜਿਸ ਪਿੰਡ ਨੂੰ ਬੱਸ ਹੀ ਨਹੀਂ ਆਉਂਦੀ ਉਸ ਪਿੰਡ ਦੇ ਵਿੱਚ ਤੁਸੀਂ ਸੋਚ ਸਕਦੇ ਹੋ ਕਿੱਦਾਂ ਆਵਾਜਾਈ, ਕਿੱਦਾਂ ਲੋਕੀ ਆਉਂਦੇ ਹੋਣਗੇ। ਅਤੇ ਗੱਡੀ ਜਾਣ ਵਾਲਾ ਰਸਤਾ ਹੀ ਹੈ ਨਹੀਂ ਗਾ ਜੀ, ਇਹ ਗੱਡੀ ਜਾ ਹੀ ਨਹੀਂ ਸਕਦੀ। ਮੋਟਰਸਾਈਕਲ 'ਤੇ ਬਹੁਤ ਮੁਸ਼ਕਲ ਨਾਲ, ਕੱਚੇ ਰਾਹੇ ਦੇ ਪੱਥਰ ਪਏ ਹੋਏ ਆ ਜੀ, ਬਹੁਤ ਮੁਸ਼ਕਲ ਨਾਲ ਜਾ ਹੁੰਦਾ ਜੀ। ਆਹ ਜੰਗਲ ਸਟਾਰਟ ਹੋ ਗਿਆ ਸੀਗਾ ਜੀ, ਉੱਪਰ ਜਾਵਾਂਗੇ, ਤਿੰਨ ਤੋਂ ਚਾਰ ਕਿਲੋਮੀਟਰ ਦਾ ਟਰੈਕ ਵਾ। ਅਤੇ ਚਲੋ ਜੀ ਚੱਲਦੇ ਹਾਂ ਅੱਗੇ।
ਇਹ ਸਾਰਾ ਏਰੀਆ ਕਹਿੰਦੇ ਵਗਦਾ ਹੁੰਦਾ ਸੀ, ਹੈ ਨਾ ਜੀ? ਹਾਂਜੀ, ਆਹ ਮਕਾਨ ਦੀਆਂ ਨਿਸ਼ਾਨੀਆਂ ਪਈਆਂ ਹੋਈਆਂ ਅਜੇ ਤੱਕ ਨਾ ਜੀ।
ਆ ਜਿੰਨੇ ਵੀ ਸਾਈਜ਼ ਦੇ ਪੈਸਾ ਮਕਾਨ ਦੀਆਂ ਨਿਸ਼ਾਨੀਆਂ ਹੀ ਆ। ਦੇਖ ਲਓ, ਇਹਨਾਂ ਚੀਜ਼ਾਂ ਦੀ ਬੁਨਿਆਦ ਹੈ ਇਨਸਾਨ ਦੀ।
ਇਹ ਕਿਹੜਾ ਕੌਣ ਸੀ ਮੇਨ, ਕੌਣ ਸੀ ਜੈਸੇ ਮੁਸਲਮਾਨ ਕੌਣ ਸੀਗਾ ਜੀ?
ਇਹ ਮੌਜਦੀਨ, ਮੌਜਦੀਨ ਦੂਜਾ ਨਹੀਂ ਲੱਭਣੀ ਸੀ ਹੁਣ ਤਾਂ, ਕਿਉਂਕਿ ਮੈਂ ਤਾਂ ਹੁਣ ਬਹੁਤ ਟਾਈਮ ਹੋ ਗਿਆ।
ਮੌਜਦੀਨ। ਫਿਰ ਵੰਡ ਤੋਂ ਬਾਅਦ
ਆਪਾਂ ਜੀ ਉੱਪਰ ਜਾ ਰਹੇ ਹਾਂ। ਸਾਨੂੰ ਪਤਾ ਲੱਗਾ ਸੀ ਇੱਕ ਇੱਥੇ ਨਾ ਖੂਹੀ ਤਿਆਰ ਕੀਤੀ ਹੋਈ ਸੀ ਮੁਸਲਮਾਨ ਵੱਲੋਂ, ਜਦੋਂ ਜਿਹਦੇ 'ਚ ਪਾਣੀ ਇਕੱਠਾ ਕਰਦੇ ਹੁੰਦੇ ਸੀਗੇ, ਤਾਂ ਕਹਿੰਦੇ ਉਹ ਹਜੇ ਤੱਕ ਵੀ ਉਸੇ ਤਰ੍ਹਾਂ ਦੀ ਬਣੀ ਹੋਈ ਆ। ਉਹਦੇ ਉੱਪਰ ਉਰਦੂ ਵਿੱਚ ਹਜੇ ਤੱਕ ਵੀ ਦੀਦਾ ਹੋਇਆ ਕਿ ਜੋ ਉਹਨਾਂ ਨੇ ਆਪਣਾ ਲਿਖਿਆ ਸੀ। ਸਾਨੂੰ ਤਾਂ ਉਰਦੂ ਨਹੀਂ ਆਉਂਦਾ ਜੀ। ਚਲੋ ਚੱਲਦੇ ਹਾਂ, ਉਹ ਦੇਖਣ ਜਾ ਰਹੇ ਹਾਂ, ਕਿਉਂਕਿ ਡੇਢ ਕਿਲੋ ਡੇਢ ਡੇਢ ਕਿਲੋਮੀਟਰ ਹੋਰ ਅੱਗੇ ਪੈਂਦਾ ਹੈ ਜੀ। ਉਹੀ ਦੇਖਣ ਵਾਸਤੇ ਸਪੈਸ਼ਲ ਜਾ ਰਹੇ ਹਾਂ, ਜਿਹੜਾ ਉਹਨਾਂ ਦਾ ਘਰ ਵੀ ਸੀ ਉਹ ਵੀ ਉੱਪਰ, ਉੱਥੇ ਚੱਲਦੇ ਹਾਂ ਜੀ।
ਇਹਨੂੰ ਖੋਲੇ ਕਹਿੰਦੇ ਆ, ਗੁੱਜਰਾਂ ਦੇ ਖੋਲੇ।
ਗੁੱਜਰਾਂ ਦੇ ਕੋਲ। ਅੱਛਾ ਜੀ।
ਆਹ ਦੇਖੋ ਨਾ, ਇੱਟਾਂ ਵੀ ਪਈਆਂ।
ਹਾਂ, ਉਹ ਇਹ ਜਾਨਵਰ ਨੇ ਕਿਤੇ ਪਾਣੀ ਨੂੰ ਤਰਲਾ ਮਾਰਿਆ ਤਾਂ ਡਿੱਗ।
ਆਹ ਦੇਖੋ ਜੀ, ਪਾਣੀ ਕੱਢਣ ਵਾਸਤੇ ਨਾ ਰੱਸੀ ਪਾਉਣ ਵਾਸਤੇ ਵੀ ਲ- ਉਹ ਕੀਤਾ ਹੋਇਆ ਆ ਦੇਖੋ, ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਸਾਹਮਣੇ ਉਰਦੂ ਭਾਸ਼ਾ ਦੇ ਵਿੱਚ ਵੀ ਦੇਖੋ, ਤੁਸੀਂ ਦੇਖ ਸਕਦੇ ਲਿਖਿਆ ਹੋਇਆ ਆ, ਜਦੋਂ ਇਹਦੀ ਉਸਾਰੀ ਹੋਈ ਸੀ ਉਦੋਂ ਲਿਖਿਆ ਹੋਇਆ ਆ।
ਇਹ ਤਾਂ ਹੁਣ ਸਾਡੇ ਸਮਝ ਤੋਂ ਬਾਹਰ ਕੀ ਲਿਖਿਆ।
ਕੀ ਲਿਖਿਆ ਪਤਾ ਨਹੀਂ ਲੱਗ ਸਕਦਾ ਨਾ।
ਹੂੰ
ਚਲੋ ਫਿਰ ਵੀ ਗੂਗਲ ਤੇ ਕਰਕੇ ਦੇਖਾਂਗੇ ਫੋਟੋ ਖਿੱਚ ਕੇ।
ਜੇ ਮੇਰੇ ਕਿਸੇ ਦਰਸ਼ਕ ਨੂੰ ਇਸ ਬਾਰੇ ਉਰਦੂ ਪੜ੍ਹਨੀ ਆਉਂਦੀ ਹੋਵੇ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਉਰਦੂ ਵਿੱਚ ਕੀ ਲਿਖਿਆ ਹੋਇਆ ਆ। ਖੂਹ ਦੇ ਵਿੱਚ ਡਿੱਗਿਆ ਵੀ ਸੀ ਕੋਈ ਜਾਨਵਰ, ਪਾਣੀ ਪੀਣ ਆਇਆ ਹੋਊਗਾ ਵਿਚਾਰਾ, ਭੁਲੇਖੇ ਨਾਲ ਡਿੱਗ ਪਿਆ। ਸਾਫ਼ ਸਫਾਈ ਤਾਂ ਨਹੀਂ ਹੈਗੀ।
ਕੀਤੀ ਇਹਦੀ।
ਹਾਂਜੀ,
ਇਹ ਉਦੋਂ ਦਾ ਹੀ ਸੀਮਟ ਹੋਇਆ ਇਹਨੂੰ,
ਉਦੋਂ ਦਾ ਸੀਮਟ ਹੋਇਆ ਆ ਦੇਖੋ ਨਾ ਜੀ।
ਇਹ ਉਸ ਟਾਈਮ ਦਾ ਹੀ ਸੀਮਟ ਹੋਇਆ। ਇਹ ਅੱਜ ਨਹੀਂ ਕਿਸੇ ਨੇ ਰਿਪੇਅਰ ਕੀਤੀ। ਉਹਨਾਂ ਦੇ ਜਾਣ ਤੋਂ ਬਾਅਦ ਕਿਹਨੇ ਰਿਪੇਅਰ ਕਰਨੀ, ਕਿਹਨੂੰ ਲੋੜ ਹੈ ਇਹਦੀ?
ਕਹਿੰਦੇ ਕਿਸੇ ਨੂੰ। ਅੱਛਾ, ਕਹਿੰਦੇ ਇੱਥੇ ਪਾਣੀ ਉਹ ਰੱਖਦੇ ਹੁੰਦੇ ਸੀ ਆਪਣਾ ਸਾਰੇ ਇੱਕ।
ਪਾਣੀ ਸਟੋਰ ਕਰਨ ਦੀ, ਜਿੱਦਾਂ ਲਾਗੇ ਮਕਾਨ ਸੀਗੇ, ਮਕਾਨਾਂ ਦੇ ਪਾਣੀ ਪਰਨਾਲਿਆਂ ਦਾ ਬਣਾ ਕੇ ਵਿੱਚ ਸਿੱਟ ਲੈਂਦੇ।
ਹਾਂਜੀ। ਅੱਛਾ ਜੀ, ਆਪਣੇ ਪੂਰੇ ਕਬੀਲੇ ਦਾ ਪਾਣੀ ਤੇ ਸਟੋਰ ਕਰਕੇ ਰੱਖਦੇ ਸੀ ਹਨਾ।
ਹਾਂਜੀ, ਸਟੋਰ ਕਰ ਲੈਂਦੇ ਸੀ। ਨਹੀਂ ਤਾਂ ਪਾਣੀ ਫਿਰ ਇਹਨਾਂ ਨੂੰ ਉਹੋ ਹੀ ਸੀਗਾ, ਉਹ ਜਿੱਥੋਂ ਪਿੱਛੋਂ ਆਏ ਡੇਅਰੀਆਂ ਤੋਂ, ਉਹ ਉਹਨਾਂ ਖੂਹੀਆਂ ਤੋਂ ਲਿਆਂਦੇ ਸੀ ਪਾਣੀ।
ਅੱਛਾ ਜੀ, ਉਹ ਲੈ ਕੇ ਆਉਂਦੇ ਸੀ ਨਾ।
ਹਾਂਜੀ, ਆ ਇੱਕ ਕਹਿ ਲਓ ਕਿ ਇਹ ਕਿਸੇ ਦੀ ਇਤਿਹਾਸਕ ਜਗ੍ਹਾ ਹੀ ਹੈ ਕਹਿ ਲਓ।
ਬਿਲਕੁਲ ਜੀ। ਆਹ ਦੇਖੋ ਅੱਗੇ ਹਜੇ ਤੱਕ ਆਹ ਮਕਾਨ ਪਿਆ ਹੋਇਆ ਆ।
ਇੰਨਾ ਸਾਲਾਂ ਬਾਅਦ ਵੀ ਅੱਜ
ਇਹ ਮਸੀਤ ਹੁੰਦੀ ਸੀ ਜੀ ਇਹਨਾਂ ਦੀ ਬੜੀ
ਇਹ ਮਸੀਤ ਸੀ।
ਅੱਛਾ ਜੀ।
ਜਿੱਥੇ ਨਮਾਜ਼ ਨਮੂਜ਼ ਪੜ੍ਹਦੇ
ਅੱਛਾ, ਨਮਾਜ਼ ਪੜ੍ਹਦੇ ਹੁੰਦੇ ਸੀ ਇੱਥੇ ਹਨਾ।
ਇਹਨਾਂ ਦੀ ਧਾਰਮਿਕ ਜਗ੍ਹਾ ਉਹਨੂੰ ਟੁੱਟਦੀਆਂ ਨਾ।
ਹਾਂਜੀ ਹਾਂਜੀ
ਮੈਂ ਇਹ ਗੱਲ ਕਹਿਣਾ ਤੇ ਇਹ ਉਸ ਟਾਈਮ ਦਾ ਪਲਸਤਰ ਹੋਇਆ, ਅੱਜ ਪਝੱਤਰ ਸਾਲ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ
ਹੋ ਸਕਦਾ ਉਹਨਾਂ ਪਝੱਤਰ ਸਾਲਾਂ ਤੋਂ ਵੀ ਪਹਿਲਾਂ ਬਣਿਆ ਹੋਵੇ ਇਹ, ਤੇ ਅੱਜ ਅੱਜ ਵੀ ਇਹਦੇ 'ਚ ਜਾਨ ਹੈਗੀ ਹੈ,
ਹਾਂਜੀ ਹਾਂਜੀ ਬਿਲਕੁਲ। ਦੇਖੋ ਕਿੰਨਾ ਮੀਂਹ ਪਿਆ ਹੋਊਗਾ ਉੱਪਰ, ਪਝੱਤਰ ਸਾਲ ਦੀ ਬਾਰਿਸ਼ ਪਈ ਹੋਊ ਆ ਜੀ ਇੱਥੇ।
ਹੈਨਾ? ਤੇ ਹੁਣ ਤੇ ਹੁਣ ਤੁਸੀਂ ਆਹ ਦੇਖੋ ਭਈ ਆ ਇਹ ਸਾਲੀਆਂ ਗਲੀਆਂ ਨਾਲੀਆਂ ਸਾਡੀਆਂ ਹੁਣ ਬਣਾਉਂਦੇ ਆ, ਹੈਨਾ?
ਬਿਲਕੁਲ ਜੀ,
ਤਾਂ ਪੈਸਾ ਹੜੱਪ ਕਰ ਜਾਂਦੇ ਆ, ਸੀਮਟ ਲਾਉਣਾ ਨਹੀਂ ਤੇ ਰੇਤਾ ਬਜਰੀ ਪਾ ਕੇ ਘੋਲਾ ਪਾ ਕੇ ਤਾਂ ਕੰਮ ਖਤਮ ਹੈ।
ਬਿਲਕੁਲ ਜੀ।
ਉਹ ਛੇ ਮਹੀਨੇ ਪਹਿਲੀ ਬਾਰਿਸ਼ ਨਾਲ ਨਿਕਲ ਜਾਂਦਾ।
ਤੇ ਬਣੀ ਵੀ ਪੱਥਰ ਦੀ ਆ, ਜਿਹੜੇ ਆਪਣੇ ਪਹਾੜੀ ਪੱਥਰ ਕੱਟ ਕੇ ਆ, ਕੋਈ ਇਦਾਂ ਕੋਈ ਚੌਰਸ ਇੱਟ ਵੀ ਨਹੀਂ ਲੱਗੀ ਉਹ, ਫਿਰ ਵੀ ਟਿਕੀ ਹੋਊ ਆ ਜੀ।
ਹਾਂ ਹਾਂ, ਪੂਰੇ ਨਾ ਨਾ ਨਾ, ਕੁਛ ਵਿੱਚ ਮਿਕਸ ਹੈਗਾ, ਕੁਛ ਇੱਟਾਂ, ਬਾਕੀ ਕੁਛ ਪੱਥਰ ਹੀ ਹੈ ਜ਼ਿਆਦਾ।
ਉਹ ਦੇਖੋ ਜੀ ਪੱਥਰ ਕਿੱਦਾਂ ਘੜੇ ਉਹਨਾਂ ਨੇ, ਇੱਟ
ਪੱਥਰ ਆ ਹਨਾ।
ਪੱਥਰ ਦੇਖੋ ਕਿੱਦਾਂ ਘੜੇ ਆ ਇਹਨਾਂ ਨੇ, ਘੜ ਘੜ ਕੇ ਪੱਥਰ ਤੇ ਬਣਾਏ।
ਬਣਾਉਂਦੇ ਨੇ।
ਭਾਜੀ ਹੋਰ ਇੱਥੇ ਆਲੇ ਦੁਆਲੇ ਇਹ ਇਹ ਨਾਲ ਜਗ੍ਹਾ ਹੋਣੀਆਂ ਆ।
ਜਗ੍ਹਾ ਏਦਾਂ ਮਕਾਨ ਹੀ ਹੁੰਦੇ ਸੀ ਇਹਨਾਂ ਦੇ ਰਿਹਾਇਸ਼ੀ
ਅੱਛਾ ਜੀ।
ਤਾਂ ਪੂਰੇ ਰਿਹਾਇਸ਼ੀ ਮਕਾਨ ਸੀਗੇ ਇਹਦੇ ਸਾਰੇ,
ਵਾ।
ਫਿਰ ਹੌਲੀ ਹੌਲੀ ਮਤਲਬ ਢਹਿੰਦੇ ਗਏ ਨਾ ਲੋਕਾਂ ਵੱਲੋਂ,
ਹਾਂਜੀ ਲੋਕ।
ਢਹਿੰਦੇ ਗਏ, ਜੰਗਲ ਬਣ ਗਿਆ। ਆ ਹੁਣ ਤੁਸੀਂ ਆ ਦੇਖ ਨਾ ਤੇ ਦਰਖਤਾਂ ਦੇ ਵਿੱਚ ਇਹਨਾਂ ਦੀਆਂ ਜੜ੍ਹਾਂ ਵਿੱਚ ਜੜ੍ਹਾਂ ਹੋ ਗਈਆਂ, ਤੁਸੀਂ ਦੇਖ ਲਓ।
ਜੰਗਲ ਬਣ ਗਿਆ ਜੀ, ਜੜ੍ਹਾਂ ਹੋ ਗਈਆਂ ਦੇਖ ਲਓ।
ਆਹ ਦੇਖੋ, ਉਹ ਉੱਪਰ ਵਿੱਚੇ ਟੰਗ ਹੋਇਆ ਨਾ।
ਭਾਜੀ ਮੌਸਮ ਕਿਹੋ ਜਿਹਾ ਰਹਿੰਦਾ ਇੱਥੇ ਜੰਗਲ ਦੇ ਵਿੱਚ, ਜਦੋਂ ਤੁਸੀਂ ਤਾਂ ਰਹਿੰਦੇ ਆ ਇੱਥੇ?
ਮੌਸਮ
ਗਰਮੀ ਬੇਸਿਕਲੀ ਗਰਮੀ ਕਦੋਂ ਹੁੰਦੀ ਪ੍ਰੋਪਰ?
ਇਹ ਜੂਨ ਮਹੀਨੇ ਦੇ ਲਾਸਟ।
ਅੱਛਾ ਜੀ, ਪਹਿਲਾਂ ਨਹੀਂ ਹੈ ਨਾ, ਜਿੱਦਾਂ ਹੁਣ ਮੌਸਮ ਮਈ ਦਾ ਮਹੀਨਾ ਆ।
ਹਾਂਜੀ, ਜੂਨ, ਹਾਂਜੀ, ਮਈ ਦੀ ਪੰਦਰਾਂ ਤੋਂ ਬਾਅਦ ਚ ਇੰਨੀ ਤਾਂ ਵੀ ਨਹੀਂ ਪੈਣੀ।
ਜਿੱਦਾਂ ਇਹ ਹੁਕਮ ਹੋ ਗਿਆ ਪਈ ਜੀ ਇਹ ਹੁਣ ਪਾਕਿਸਤਾਨ ਬਣ ਜਾਣਾ ਅਲੱਗ ਮੁਲਕ ਤੇ ਸੰਤਾਲੀ ਦੇ ਵਿੱਚ।
ਅੱਛਾ ਜੀ, ਸੰਤਾਲੀ ਦੇ ਵਿੱਚ ਜੀ। ਅੱਛਾ ਜੀ।
ਤੇ ਉਦੋਂ ਫਿਰ ਇੱਧਰ ਦੇ ਲੋਕਾਂ ਨੇ, ਕਿਉਂਕਿ ਇੱਧਰ ਮੁਸਲਮਾਨਾਂ ਦਾ ਜ਼ਿਆਦਾ ਜ਼ੋਰ ਸੀਗਾ, ਮੁਸਲਮਾਨ ਜ਼ਿਆਦਾ ਸੀਗੇ ਆਪ ਆ ਇਸ ਏਰੀਏ 'ਚ, ਤੇ ਇਹਨਾਂ ਨੇ ਫਿਰ ਨਾਲ ਦੇ ਪਿੰਡਾਂ ਨਾਲ ਸੰਧੀ ਕੀਤੀ ਵੀ ਤੁਸੀਂ ਸਾਨੂੰ ਕੁਛ ਨਾ ਕਿਹੋ, ਅਸੀਂ ਤੁਹਾਨੂੰ ਕੁਛ ਨਹੀਂ ਕਹਿਣਾ, ਠੀਕ ਹੈ ਜੀ, ਤੇ ਅਸੀਂ ਤੇ ਚੱਲੇ ਪਾਕਿਸਤਾਨ।
ਅੱਛਾ ਜੀ, ਇਹ ਪਿੰਡਾਂ ਵੱਲ। ਅੱਛਾ ਜੀ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਫਿਰ ਇਹ ਬਟਵਾਰਾ ਹੋਇਆ ਤਾਂ ਇੱਧਰ ਦੇ ਲੋਕ ਚੱਲ ਗਏ ਸਾਰੇ ਮੁਸਲਮਾਨ, ਮੈਕਸੀਮਮ ਲੋਕ ਨਾ ਇਸ ਏਰੀਏ ਦੇ ਚੱਲ ਗਏ।
ਅੱਛਾ ਜੀ।
ਇੱਕ ਘਰ ਹੈਗਾ ਇੱਥੇ ਮੁਸਲਮਾਨਾਂ ਦਾ, ਇਹ ਬਿਲਕੁਲ ਉਹ ਉੱਪਰ ਟੌਪ ਜਾ ਕੇ ਨਾ ਦਸੂਹੇ ਦੀ ਬਾਉਂਡਰੀ ਨਾਲ ਜਾ ਕੇ ਉੱਪਰ ਪੈਂਦਾ, ਦਸੂਹੇ ਹਲਕੇ ਦੇ ਉੱਥੇ ਪੈਂਦਾ, ਮਤਲਬ ਏਰੀਆ ਇਹੀ ਪੈਂਦਾ ਸ਼ਾਮ ਸ਼ਾਮ ਚੌਰਾਸੀ।
ਅੱਛਾ ਜੀ। ਹਾਂਜੀ। ਅੱਛਾ ਅੱਛਾ ਜੀ। ਅੱਛਾ ਜੀ।
ਹਾਂਜੀ, ਇੱਦਾਂ
ਤੇ ਅੰਕਲ ਜੀ, ਜਿਹੜੇ ਉਹ ਆਏ ਵੀ ਕਦੀ ਮੁਸਲਮਾਨ ਜਿਹੜੇ ਉਹ ਪੁਰਾਣੇ ਛੱਡ ਕੇ ਗਏ ਆ, ਉਹਨਾਂ ਦਾ ਜਿਹੜਾ ਕਹਿੰਦੇ ਕਬੀਲੇ ਦਾ ਸਰਦਾਰ ਸੀਗਾ?
ਉਹ ਤਾਂ ਸਿਆਣੇ ਸਾਡੇ ਬਜ਼ੁਰਗ ਹੀ ਦੱਸਦੇ ਹੁੰਦੇ ਵੀ ਉਹ ਬੰਦਾ ਜਿਹੜਾ ਇੱਥੋਂ ਦਾ ਬੰਦਾ ਮੁਖੀ ਹੁੰਦਾ ਸੀ, ਉਹਦਾ ਨਾਮ ਹੁੰਦਾ ਸੀ ਮੌਜਦੀਨ ਗੁੱਜਰ ਉਹਨੂੰ ਕਹਿੰਦੇ ਸੀ।
ਅੱਛਾ ਜੀ।
ਤੇ ਉਹ ਕਹਿੰਦੇ ਵੀ ਸੰਤਾਲੀ ਤੋਂ ਬਾਅਦ ਉੱਧਰੋਂ ਪਾਕਿਸਤਾਨ ਤੋਂ ਇੱਕ ਵਾਰ ਵਾਪਸ ਆਇਆ ਸੀ, ਇੱਥੇ ਆਇਆ ਸੀ।
ਅੱਛਾ ਜੀ। ਅੱਛਾ ਜੀ।
ਫਿਰ ਇੱਥੇ ਨਾਲ ਦਾ ਪਿੰਡ ਉੱਪਰ ਇੱਕ ਹੈਗਾ ਝਰੇੜਾ, ਉਹ ਬੰਦਾ ਫਿਰ ਉੱਥੇ ਆਪਣੇ ਸੱਜਣਾ ਮਿੱਤਰਾਂ ਕੋਲ ਰਿਹਾ ਤੇ ਫਿਰ ਆ ਕੇ ਇੱਥੇ ਆਪਣੀ ਜਗ੍ਹਾ ਇੱਥੇ ਆਇਆ, ਆਪਣੀ ਜਿਹੜੀ ਵੀ ਉਹਦੀ ਜਨਮ ਭੂਮੀ ਹੈ ਇਹ, ਇੱਥੇ ਆਇਆ, ਦੇਖਿਆ ਦੁਖਿਆ, ਰੋਇਆ ਕਹਿੰਦੇ ਇੱਥੇ ਬਹੁਤ ਆਪਣੀ ਜਗ੍ਹਾ ਨੂੰ ਦੇਖ ਕੇ, ਕਿਉਂਕਿ ਪਿੱਛਾ ਆਪਣਾ ਛੱਡਣਾ ਬੜਾ ਔਖਾ ਹੁੰਦਾ ਹੈ ਨਾ, ਤੇ ਬੰਦੇ ਦੀ ਜਿਹੜੀ ਜਨਮ ਭੂਮੀ ਹੈ ਉਹ ਛੱਡਣੀ ਬਹੁਤ ਔਖੀ ਹੈ, ਭਾਵੇਂ ਕੁਛ ਵੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਬਹੁਤ ਔਖਾ ਹੈ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਔਖੀ ਹੈ ਜੀ।
ਤੇ ਉਹ ਤੋਂ ਬਾਅਦ ਫਿਰ ਤਾਂ ਮੇਰੇ ਖਿਆਲ ਨਹੀਂ ਆਇਆ ਕੋਈ, ਕੋਈ ਇੱਦਾਂ ਦੀ ਕਹਾਣੀ ਨਹੀਂ।
ਸੰਤਾਲੀ ਤੋਂ ਪਹਿਲਾਂ ਤਾਂ ਕਹਿੰਦੇ ਬੰਦੇ ਆ ਜਾ ਸਕਦੇ ਸੀ ਨਾ, ਪਾਕਿਸਤਾਨ ਚਲੇ ਗਏ ਜਾਂ ਆ ਗਏ।
ਉਹ ਤਾਂ ਇੱਕੋ ਹੀ ਸੀਗਾ, ਲਾਹੌਰ ਤੱਕ ਲੋਕੀ ਜਾਂਦੇ ਹੁੰਦੇ ਸੀ ਕਾਰੋਬਾਰ ਉਹਦਾ ਉਹਦਾ ਕਹਿੰਦੇ ਉੱਧਰ ਕਾਰੋਬਾਰ ਬਹੁਤ ਹੁੰਦਾ ਸੀ ਬੰਦੇ ਦਾ ਨਾ, ਮੋਟਾ ਬੰਦਾ ਸੀ ਉਹ, ਤੇ ਉਹਨੇ ਉੱਧਰ ਪਹਿਲਾਂ ਹੀ ਆਪਣਾ ਕਾਰੋਬਾਰ ਸੈੱਟ ਕਰ ਰੱਖੇ ਸੀ।
ਹਾਂਜੀ। ਕਹਿੰਦੇ ਉਹਨਾਂ ਕਾਰੋਬਾਰ ਵੀ ਆਪਣਾ ਵਧੀਆ ਸੈੱਟ ਸੈੱਟ। ਅੱਛਾ ਜੀ। ਅੱਛਾ ਜੀ।
ਤੇ ਮੁੜ ਕੇ ਤਾਂ ਕੋਈ ਉੱਧਰੋਂ ਫਿਰ ਆਇਆ ਨਹੀਂ ਬਟਵਾਰੇ ਤੋਂ ਬਾਅਦ ਮੁੜ ਕੇ ਨਹੀਂ ਆਇਆ।
ਅੱਛਾ ਜੀ, ਫੇਰ ਨਹੀਂ ਮੁੜ ਕੇ ਕੋਈ ਹਨਾ, ਬਟਵਾਰੇ ਤੋਂ ਬਾਅਦ ਨਹੀਂ ਆਏ।
ਹਾਂਜੀ ਹਾਂਜੀ।
ਇਹ ਲਸੋੜ।
ਲਸੋੜ ਹੈ ਆਹ ਜਿਹੜੀ ਵੇਲ ਹੈ ਨਾ ਜਿਹੜੀ,
ਅੱਛਾ, ਲਸੋੜ ਆ ਜੀ। ਹਾਂਜੀ।
ਇੱਥੇ ਕਦੇ ਮਤਲਬ ਜਦੋਂ ਵੀ ਅਸੀਂ ਕੋਈ ਬਾਲਣ ਨੂੰ ਆਉਂਦੇ ਹਾਂ, ਜੇ ਬੰਨੇ ਹਾਂ,
ਹਾਂਜੀ।
ਇਹ ਤਾਂ ਹੁਣ ਥੱਲੇ ਜ਼ਿਆਦਾ ਮੋਟੀ ਹੋ ਗਈ ਨਾ, ਇਹ ਨਵੀਆਂ ਲੱਗ ਰਹੀਆਂ ਨਿਕਲਦੀਆਂ ਉਤੋਂ ਹਨਾ।
ਹਾਂਜੀ। ਅੱਛਾ ਜੀ।
ਉਹ ਤਾਂ ਇੱਦਾਂ ਰੱਸੇ ਵਾਂਗ ਹੁੰਦੀਆਂ, ਉਹਦੇ ਨਾਲ ਹੀ ਭਰੀ ਬਾਲਣ ਦੀ ਘਾਹ ਦੀ, ਇਹਦੇ ਨਾਲ ਹੀ ਬੰਨਣਾ ਨਾ, ਮਤਲਬ ਹੀ ਕੋਈ ਨਹੀਂ ਹੈ।
ਇਹ ਟੁੱਟਦੀ ਨਹੀਂ ਹੈ ਨਾ ਜੀ? ਅੱਛਾ ਜੀ।
ਹਾਂ, ਇੱਦਾਂ ਹੀ ਚੀਜ਼ ਹੈ।
ਮੈਂ ਜੰਗਲ ਦੇ ਵਿੱਚ ਕੁਦਰਤ ਨੇ ਕੀਤਾ ਹੋਇਆ ਇੰਤਜ਼ਾਮ।
ਬਹੁਤ ਕੁਛ ਕੀਤਾ ਹੋਇਆ ਆ। ਇੱਥੇ ਜਿਹੜਾ ਟਾਵਰ ਸੀ ਕਿਤੇ ਉੱਧਰ ਰਹਿ ਗਈ ਸੀ ਪਹਿਲਾਂ, ਜਿੱਦਾਂ ਡੂਨੇ ਡਾਨੇ ਬਣਦੇ ਹੁੰਦੇ ਪੁਰਾਣੇ ਜ਼ਮਾਨਿਆਂ 'ਚ, ਪਿੰਡਾਂ 'ਚ ਪੱਤਲਾਂ ਬਣਦੀਆਂ ਸੀ, ਤਾਂ ਇਹ ਪੱਤਾ ਹੈਗਾ ਟੌਰ ਦਾ, ਟੌਰ ਕਹਿੰਦੇ ਇਹਨੂੰ, ਕਾਫੀ ਚੌੜਾ ਪੱਤਾ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਔਰ ਉਹ ਤੋਂ ਬਾਅਦ ਇਹਦਾ ਨਾ ਇੱਕ ਜਿੱਦਾਂ ਇਸ ਏਰੀਏ ਪਹਾੜੀ ਏਰੀਏ 'ਚ ਬਰਸਾਤਾਂ ਨੂੰ ਖੇਤਾਂ 'ਚ ਰਾਖੀ ਕਰਨ ਵਾਸਤੇ ਅਸੀਂ
ਹਾਂਜੀ।
ਜੀ।
ਖੇਤਾਂ 'ਚ ਮਤਲਬ ਆਪਣੇ ਛੁਪਣ ਦਾ ਟਿਕਾਣਾ ਬਣਾਉਂਦੇ ਆ, ਤਾਂ ਉਹ ਜਿਹੜਾ ਨਾ ਬਾਂਸਾਂ ਦਾ ਇੱਕ ਬਣਾਉਂਦੇ ਹੁੰਦੇ ਸੀ,
ਹਾਂਜੀ।
ਉਹ
ਅੱਛਾ ਜੀ।
ਉਹ ਬਣਾ ਕੇ ਨਾ ਉਹਦੇ ਨਾਲ ਹੀ ਛਾਣੇ
ਸਾਹਮਣੇ ਹੈ ਮਕਾਨ,
ਕੀ ਕਹਿੰਦੇ ਭਾਜੀ?
ਉਹ ਹੈ ਸਾਹਮਣੇ।
ਤਾਂ।
ਅੱਛਾ ਜੀ।
ਉਹ ਸਾਹਮਣੇ ਚੌੜੇ ਚੌੜੇ ਪੱਤ, ਉਹ ਦੇਖਿਓ ਹਰਾ ਹਰਾ, ਉਹ ਬਹੁਤ ਕੰਮ ਦੀ ਚੀਜ਼ ਆ।
ਚੌੜੇ ਪੱਤੇ, ਹਾਂਜੀ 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 ਹਾਂਜੀ।
ਇਹ ਦੇਖੋ ਨਾ, ਇੱਧਰ ਸਾਰੇ ਹੀ ਮਕਾਨ ਨੇ।
ਸਾਰੇ ਮਕਾਨ ਹੀ ਸੀ ਨਾ ਭਾਜੀ?
ਹਾਂਜੀ, ਸਾਰੇ।
ਸਾਰੇ ਮਕਾਨ ਹੀ ਸੀ।
ਉੱਪਰ ਤੱਕ ਕਬੀਲਾ ਸੀ ਉਹਨਾਂ ਦਾ।
ਹਾਂਜੀ।
ਬੰਜਰ ਬੰਦੇ ਤੋਂ ਬਿਨਾਂ ਬੰਜਰ ਹੀ ਪੈ ਜਾਂਦਾ ਜੀ।
ਤੁਸੀਂ ਆਪਣੇ ਘਰ 'ਚ ਹੀ ਦੇਖ ਲਓ ਨਾ, ਚਾਰ ਦਿਨ
ਬੰਦੇ ਤੋਂ ਬਿਨਾਂ ਪਿਆ।
ਹਾਂਜੀ ਹਾਂਜੀ।
ਅਸੀਂ ਘਰ ਨਹੀਂ ਰਹਿੰਦੇ ਤਾਂ ਮੁੜ ਕੇ ਕਿੱਦਾਂ ਬਣਿਆ ਹੁੰਦਾ, ਕਿਉਂਕਿ ਵਿੱਚ ਰਹਿੰਦਿਆਂ ਦਾ ਹੀ ਸਭ ਕੁਝ ਸਹੀ ਹੈ ਜੀ।
ਬਿਲਕੁਲ ਜੀ, ਖਲਾਰਾ ਪਿਆ ਹੁੰਦਾ ਜੀ। ਬਿਲਕੁਲ ਜੀ। ਕਿੱਧਰ ਨੂੰ ਜਾਣਾ ਭਾਜੀ?
ਇੱਧਰ
ਇੱਧਰ
ਅੱਛਾ ਜੀ।
ਅੱਗੇ ਦਾ ਕੀ ਫਾਇਦਾ ਅੱਗੇ?
ਅੱਗੇ ਹੈ ਨਹੀਂ ਕੁਛ ਹੈ।
ਨਹੀਂ, ਅੱਗੇ।
ਇਹ ਭਾਜੀ ਹੁਣਾਂ ਨੂੰ ਹੀ ਰਸਤਾ ਪਤਾ, ਸਾਨੂੰ ਤਾਂ ਜੀ ਰਸਤੇ ਦਾ ਪਤਾ ਨਹੀਂ ਲੱਗਾ। ਇਹੀ ਸਾਨੂੰ ਲੈ ਕੇ ਆਏ ਸੀ, ਇਹੀ ਵਾਪਸ ਲੈ ਕੇ ਜਾ ਰਹੇ ਆ।
ਇੱਕ ਦੋ ਵਾਰ ਕਿਤੇ ਉਹ ਚਿੱਠੀਆਂ ਚੁੱਠੀਆਂ 'ਚ ਕਹਿੰਦਾ ਉਹ ਬੰਦਾ, ਇੱਕ ਵਾਰ ਮੈਂ ਹੋਈ ਮੇਰੀ ਗੱਲ, ਤਾਂ ਮੈਂ ਕਿਹਾ ਯਾਰ ਤੁਸੀਂ ਤੁਸੀਂ ਮੈਂ ਕਿਹਾ ਯਾਰ ਪਾਸਪੋਰਟ ਬਣਾਓ ਆਪਣੇ, ਪਾਸਪੋਰਟ ਬਣਾ ਕੇ ਤਾਂ ਤੁਸੀਂ ਕਰਤਾਰਪੁਰ ਜਾਓ ਨਾ, ਕਰਤਾਰਪੁਰ ਸੱਦੋ ਮੈਂ ਕਿਹਾ ਉਹਨਾਂ ਨੂੰ, ਉੱਥੇ ਮਿਲ ਮੁਲ ਆਓ।
ਉਹਨਾਂ ਦੇ ਹੈ ਨਹੀਂ ਹੈ ਨਾ। ਅੱਛਾ ਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਆ ਇਹਨਾਂ ਦੇ ਮਾਮੇ ਮੂਮੇ ਹੈਗੇ ਉਹਨਾਂ ਦੇ।
ਹਾਂਜੀ। ਅੱਛਾ ਜੀ।
ਫਿਰ ਕਰਦਾ ਸੀ ਉਦੋਂ ਨਾ ਗੱਲ ਇਹ ਬੰਦਾ ਉਹਨਾਂ ਨਾਲ,
ਅੱਛਾ ਜੀ।
ਵਿਚਾਰਾ ਇੱਕ ਤਾਂ ਪੂਰਾ ਹੋ ਗਿਆ।
ਅੰਕਲ ਜੀ, ਜੇ ਫਾਇਦਾ ਆ ਤਾਂ ਜੰਗਲਾਂ ਦਾ ਮਤਲਬ ਇੱਥੇ ਬੰਦੇ ਦਾ ਰਹਿਣਾ ਨੁਕਸਾਨ ਵੀ ਬਹੁਤ ਆ।
ਹਾਂਜੀ, ਨੁਕਸਾਨ ਤਾਂ ਇਹੋ ਹੀ ਹੈ ਕਿ ਔਖੇ ਵੇਲੇ ਜਦੋਂ ਕਿਤੇ ਜਿੱਦਾਂ ਕਿ ਕੋਈ ਲਿੰਕ ਨਹੀਂ ਹੈ, ਸੜਕ ਦਾ ਕਨੈਕਟੀਵਿਟੀ ਨਹੀਂ ਹੈ, ਉਹ ਅਗਰ ਪ੍ਰੋਪਰ ਹੋ ਜਾਏ ਫਿਰ ਕੋਈ ਦਿੱਕਤ ਨਹੀਂ।
ਹਾਂ, ਸੜਕਾਂ ਨਾਲ ਲਿੰਕ ਨਹੀਂ ਹੈਗੇ। ਹਾਂਜੀ। ਮਤਲਬ ਤੁਸੀਂ ਅੱਜ ਜਿੱਦਾਂ ਅਸੀਂ ਰਸਤੇ ਚੋਂ ਆਏ ਆ ਖੱਡ ਦੇ ਵਿੱਚੋਂ ਦੀ, ਗੱਡੀ ਤਾਂ ਆ ਨਹੀਂ ਸਕਦੀ ਜੀ,
ਹਾਂਜੀ ਹਾਂਜੀ ਹਾਂਜੀ। ਉਦੋਂ ਬਰਸਾਤ ਚੜੀ ਹੋ ਤਾਂ ਗੱਡੀ ਕਿੱਥੇ ਆ ਜਾਣੀ ਫਿਰ?
ਗੱਡੀ ਨਹੀਂ ਆਉਣੀ ਹਨਾ ਜੀ।
ਗੱਡੀ ਨਹੀਂ ਆਉਣੀ, ਬਸ ਇਹੀ ਦਿੱਕਤ ਹੈ।
ਤੇ ਜੇ ਕੋਈ ਬਿਮਾਰ ਠਮਾਰ ਹੋ ਜਵੇ, ਕਿਉਂ ਭਾਜੀ ਤੁਸੀਂ ਤਾਂ ਰਹਿੰਦੇ ਆ ਜੀ,
ਕੋਈ ਖੁਦਾ ਨਾ ਖਾਸਤਾ ਕੋਈ ਵਿਚਾਰਾ ਬਿਮਾਰ ਹੋ ਗਿਆ,
ਹਾਂਜੀ,
ਜੇ ਕੋਈ ਬਿਮਾਰ ਠਮਾਰ ਹੋ ਜਵੇ?
ਬੜੀ ਔਖੀ ਹੈ ਜੀ, ਬਹੁਤ
ਹਾਂ ਜੀ,
ਉਹ ਤਾਂ ਫਿਰ ਭਗਵਾਨ ਹੀ ਹੈ ਜੀ ਉਹਦਾ।
ਔਖਾ ਕੰਮ।
ਹਾਂ, ਉਹ ਰੱਬ ਹੀ ਆ ਬਸ ਫੇ।
ਬਸ
ਹਾਂਜੀ। ਸਾਨੂੰ ਦੇਖੋ ਜੀ, ਹਰ ਸਰਕਾਰ ਅੱਗੇ ਰੋਏ ਆ ਵੀ ਸਾਡਾ ਰਸਤਾ ਦਿਓ, ਸਾਨੂੰ ਲਿੰਕ ਕਰੋ।
ਅੱਛਾ ਜੀ।
ਸਾਡੀ ਅੱਜ ਤੱਕ ਪਝੱਤਰ ਸਾਲ।
ਚਲੋ ਇਹਨਾਂ ਦਾ ਔਨ ਅਰੇਂਜਮੈਂਟ ਹੈ ਪਾਣੀ ਦਾ ਇੱਥੇ, ਕੋਈ ਗਵਰਨਮੈਂਟ ਦੀ ਸਪਲਾਈ ਨਹੀਂ ਹੈ, ਇਹਨਾਂ ਨੇ ਆਪ ਹੀ ਵਿਚਾਰਿਆਂ ਬੋਰ।
ਹਾਂਜੀ। ਆਪ ਹੀ ਕੀਤਾ ਹੋਇਆ ਆ।
ਕਰਮ ਜੀ, ਇੱਥੋਂ ਮੈਂ ਦੱਸਣ ਲੱਗਾ ਸਾਡੇ ਪਿੰਡ ਦਾ,
ਹਾਂਜੀ ਹਾਂਜੀ।
ਜਿਹੜੇ ਬੋਹੜ ਦਾ ਦਰਖਤ ਹੋਣਾ ਸਭ ਤੋਂ ਵਧੀਆ।
ਆਹ ਸਾਹਮਣੇ ਚੀਲ ਦੇ ਟਾਹਣੀ, ਇੱਥੇ ਸਾਡੇ ਖੇਤ ਆ।
ਹਾਂਜੀ। ਇੰਨੀ ਉੱਚੀ ਜੀ?
ਹਾਂ, ਉੱਥੇ ਸਾਡੇ ਖੇਤ ਹੈ, ਉਹ ਬੋਹੜ ਦੇ ਦਰਖਤ ਦੇ ਨਾਲ ਹੀ।
ਅੱਛਾ ਜੀ।
ਤਾਂ ਦੇਖਣਾ ਤਾਂ ਉੱਥੇ ਤਾਂ ਇੱਕ ਤਲਾਬ ਹੈ ਜੀ,
ਅੱਛਾ ਜੀ।
ਉਹ ਪੁਰਾਣਾ ਤਲਾਬ ਹੈ, ਉੱਥੇ ਪਿੱਪਲ ਹੈ ਤੇ ਬੂਟੇ ਹੈਗੇ ਆ ਚਾਰ ਪੰਜ ਬਹੁਤ ਪੁਰਾਣੇ, ਪਤਾ ਨਹੀਂ ਪਤਾ ਨਹੀਂ ਉਹ ਤਾਂ ਮੈਨੂੰ ਲੱਗਦਾ ਵੀ ਦੋ ਸੌ ਦੋ ਸੌ ਸਾਲ ਤੇ ਵੀ ਜ਼ਿਆਦਾ ਇਹਦੇ ਵੱਡੇ ਹੋ ਹੋ ਸਕਦੇ ਆ।
ਅੱਛਾ ਜੀ। ਠੀਕ ਹੈ ਜੀ। ਮੈਂ ਇਹ ਬਿਨਾਂ ਮਤਲਬ ਮਤਲਬ ਅਸੀਂ ਤਾਂ ਭਾਜੀ ਹੁਣਾਂ ਕਰਕੇ ਆ ਗਏ ਜੀ, ਮਤਲਬ ਉੱਦਾਂ ਕੋਈ ਨਹੀਂ ਆ ਸਕਦਾ ਅਣਜਾਣ ਬੰਦਾ, ਜਾਣਕਾਰੀ ਆ ਸਕਦਾ।
ਕਿਉਂਕਿ ਹਾਂਜੀ, ਨਹੀਂ ਨਹੀਂ, ਇੱਥੇ ਕਿਹਨੇ ਆਣਾ, ਇਹ ਤਾਂ ਜਾਣਕਾਰੀ ਬੰਦਾ ਆ ਸਕਦਾ ਇੱਥੇ, ਹੋਰ ਕਿਹਨੇ ਆਣਾ ਇੱਥੇ?
ਬਿਲਕੁਲ ਜੀ।
ਮੈਂ ਭਾਵੇਂ ਇੱਥੇ ਘੁੰਮਿਆ ਹੋਇਆ, ਪਰ ਮੈਨੂੰ ਵੀ ਹੁਣ ਇੰਨਾ ਯਾਦ ਨਹੀਂ ਹੈ, ਕਿਉਂਕਿ ਜੜ ਜੂਟਾ ਬਹੁਤ ਹੋ ਗਿਆ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਹਾਂ, ਇਸ ਕਰਕੇ ਫਿਰ ਪਤਾ ਨਹੀਂ ਲੱਗਦਾ, ਕਿਉਂਕਿ ਚੇਂਜ ਚੇਂਜਿੰਗ ਹੋ ਗਈ ਹਰ ਚੀਜ਼ ਦੀ।
ਬਿਲਕੁਲ ਜੀ।
ਅਸੀਂ ਤਾਂ ਗੱਲ ਇੱਕ ਹੈ ਜੀ, ਨਾ ਹਿਮਾਚਲ ਦੇ ਆ ਤੇ ਨਾ ਪੰਜਾਬ ਦੇ, ਸਾਡੀ।
ਇਹ ਲਾਉਣੇ ਆ, ਇਹ ਤੁਹਾਨੂੰ ਸੜਕਾਂ ਅਸੀਂ ਬਣਾ ਦੇਣੀਆਂ, ਤੁਹਾਡਾ ਇਹ ਕਰਨਾ। ਤੇ ਸੱਤਰਾਂ ਸਾਲਾਂ 'ਚ ਤਾਂ ਅਸੀਂ ਬਾਹਠ ਤਰੇਹਠ ਸਾਲ ਉਮਰ ਸਾਡੀ ਹੋ ਗਈ ਆ ਤੇ ਪਝੱਤਰ ਸਾਲ ਆਜ਼ਾਦੀ ਨੂੰ ਹੋ ਗਿਆ।
ਇਹ ਜਿਹੜੇ ਅੰਬ ਆ ਜੀ
ਹਾਂਜੀ,
ਹਾਂਜੀ, ਉਹਨਾਂ ਟਾਈਮਾਂ ਦੇ ਹੀ ਬੂਟੇ ਆ ਇਹ।
ਉਹਨਾਂ ਜ਼ਮਾਨਿਆਂ ਦੇ ਹਨਾ?
ਤੁਸੀਂ ਹੁਣ ਤੁਸੀਂ ਦੇਖੋ, ਬਾਅਦ ਤਰੇਹਠ ਸਾਲ ਸਾਡੀ ਉਮਰ ਹੋ ਗਈ ਹੈ ਤੇ ਅਸੀਂ ਇੱਦਾਂ ਦੇ ਦੇਖੇ ਇਹ।
ਅੱਛਾ ਜੀ, ਅੱਛਾ ਜੀ। ਇੱਕ ਰਸਤੇ 'ਚ ਵੀ ਆਉਂਦੇ ਅੰਬ ਜਿਹੜੇ ਸੇ ਉਸ ਟਾਈਮ ਦੇ ਅੰਬ ਹੀ ਹੈ ਨਾ ਜੀ?
ਆਹ ਦੇਖੋ। ਹਾਂਜੀ ਹਾਂਜੀ, ਉਹ ਵੀ ਉਹ ਵੀ ਉਹ ਵੀ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਜੀ, ਤੇ ਉਦੋਂ ਤੋਂ ਲੈ ਕੇ ਤੁਸੀਂ ਦੇਖ ਲਓ, ਇਹ ਦੇਖਦੇ ਆਏ।
ਅੱਛਾ ਜੀ,
ਇਹ ਇਹ ਇਹਨਾਂ ਚੀਜ਼ਾਂ ਦੀ ਬੁਨਿਆਦ ਹੈਗੀ ਹੈ, ਇਨਸਾਨ ਦੀ ਕੋਈ ਬੁਨਿਆਦ ਨਹੀਂ।
ਬਿਲਕੁਲ ਜੀ। ਜੰਗਲੀ ਕੁੱਕੜ ਜੀ।
ਇਹ ਸੀਗਾ ਜੀ ਬਲੌਗ, ਜਾ ਕੇ ਆਏ ਆ ਉੱਪਰ। ਆ ਜਿਹੜੇ ਸਾਹਮਣੇ ਤੁਸੀਂ ਦੇਖ ਰਹੇ ਆ ਨਾ, ਇਹ ਝੀਲ ਦੇ ਦਰਖਤ ਵਾ ਜੀ ਅਤੇ ਬਹੁਤ ਸੋਹਣਾ ਜੰਗਲ ਆ ਜੀ ਇਹ। ਕਾਫੀ ਕੁਛ ਦੇਖਣ ਨੂੰ ਮਿਲਦਾ ਆ। ਸਾਹਮਣੇ ਦੇਖੋ ਕਿੰਨੇ ਉੱਚੇ ਉੱਚੇ ਦਰਖਤ ਆ ਜੀ। ਅਤੇ ਜੋ ਤੁਸੀਂ ਆ ਦੇਖ ਰਹੇ, ਨਾਲ ਖੈਰ ਦੇ ਦਰਖਤ ਵੀ ਆ, ਜਿੱਥੋਂ ਜਿਹ 'ਚੋਂ ਕੱਥਾ ਨਿਕਲਦਾ ਆ ਅਤੇ ਲੋਕਾਂ ਨੇ ਬੀਜੇ ਹੋਏ ਆ। ਬਟ ਸਾਰੇ ਪਰਮਿਸ਼ਨ ਲੈ ਕੇ ਇਹ ਦਰਖਤ ਵੱਢ ਹੁੰਦੇ ਆ ਸਾਰੇ ਜੰਗਲ ਦੇ ਵਿੱਚੋਂ। ਵਿਦਆਊਟ ਪਰਮਿਸ਼ਨ ਤੁਸੀਂ ਕੋਈ ਨਹੀਂ ਆਪਣੀ ਜ਼ਮੀਨ 'ਚੋਂ ਵੀ ਵੱਢ ਨਹੀਂ ਸਕਦਾ, ਪਰਮਿਟ ਲੈਣਾ ਪੈਂਦਾ ਹੈ ਜੀ। ਆਹ ਦੇਖੋ ਸਾਹਮਣੇ ਕਿੱਦਾਂ ਬਾੜ ਲਾਈ ਹੋਈ ਹੈ ਲੋਕਾਂ ਨੇ ਬਚਾਉਣ।
ਕਿੰਨਾ ਵੱਡਾ ਘੇਰਾ ਹੈ
ਹਾਂਜੀ,
ਅਸੀਂ ਕਿਹਾ ਵੀ ਗੌਰਮੈਂਟ ਨੂੰ ਸਾਨੂੰ ਸਬਸਿਡੀ ਦਿਓ,
ਅੱਛਾ ਜੀ।
ਤੇ ਤਾਂ ਅਸੀਂ ਤਾਰ ਲਾ ਲਈ।
ਜਾਲਾ ਤਾਰ ਦੇ ਜਾਲਾ ਲਵਾਈਏ ਜੰਗਲੀ ਜਾਨਵਰਾਂ ਤੋਂ।
ਤਾਰ ਤੇ ਸਬਸਿਡੀ ਹੋਣੀ ਚਾਹੀਦੀ ਹੈ ਨਾ ਭਾਜੀ, ਇੱਕ ਜਾਲ ਤੇ।
ਹੂੰ, ਜਾਲ, ਹਾਂ,
ਜਾਲ ਜ਼ਿਆਦਾ, ਤਾਰ ਨਹੀਂ ਵਧੀਆ, ਜਾਲ ਜ਼ਿਆਦਾ ਵਧੀਆ ਹੈ।
ਹਾਂਜੀ, ਜਾਲ ਵਧੀਆ।
ਪੀ ਕੇ ਜਾਇਆ ਕਰਾਂਗੇ।
ਕਾਫੀ ਪੁਰਾਣਾ ਬੋਹੜ ਆ ਨਾ ਜੀ।
ਆ ਤੁਸੀਂ ਦੇਖ ਲਓ ਕਿ ਆ ਆ ਜਿਹੜੀਆਂ ਇਹਦੀਆਂ ਸ਼ਾਖਾਂ ਉੱਪਰੋਂ ਥੱਲੇ ਨੂੰ ਚੱਲਦੀਆਂ ਨਾ,
ਬਹੁਤ ਗੁੱਜਰਾਂ ਦੇ ਵਾਲ ਦਾ।
ਹਾਂਜੀ
ਆਹ ਜ਼ਮੀਨ 'ਚ ਲੱਗੀਆਂ ਹੋਈਆਂ ਨਾ ਅੱਗੇ।
ਜੀ। ਭਾਜੀ ਤੁਹਾਡਾ ਧੰਨਵਾਦ ਜੀ, ਤੁਸੀਂ ਸਾਨੂੰ ਜੰਗਲ ਘੁਮਾਇਆ ਜੀ। ਅੰਕਲ ਜੀ ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ। ਤੇ ਆਹ ਸੀਗਾ ਜੀ ਅੱਜ ਸਾਡਾ ਬਲੌਗ, ਦੇਰੀਆਂ ਪਿੰਡ ਪੈਂਦਾ ਜੀ, ਉੱਪਰ ਮੁਸਲਮਾਨਾਂ ਦੇ ਜਿਹੜੇ ਘਰ ਸੀਗੇ ਆਜ਼ਾਦੀ ਤੋਂ ਪਹਿਲਾਂ ਦੇ।
Thank you ਜੀ।
ਤੇ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਦਿਖਾਵਾਂਗੇ ਇੱਕ ਹੋਰ ਅਲੱਗ ਜਿਹੀ ਜਗ੍ਹਾ। ਮਿਲਦੇ ਹਾਂ ਜੀ ਬਹੁਤ ਜਲਦੀ।